ਮੇਰੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ 343 ਤੋਂ ਕਰੀਬ ਜਿਹੜੇ ਪਿੰਡ ਨੇ, ਉਹ ਤਬਾਹ ਹੋ ਚੁੱਕੇ ਸੀ। 2225 ਘਰਾਂ ਦਾ ਨੁਕਸਾਨ ਹੋਇਆ, 1 ਲੱਖ ਏਕੜ ਦੇ ਕਰੀਬ ਝੋਨੇ ਦੀ ਫਸਲ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ। ਜਿਹੜੇ ਓਪੋਜੀਸ਼ਨ ਵਾਲਿਆਂ ਨੂੰ ਵੀ ਸਾਡੇ ਨਾਲ ਖੜਨਾ ਚਾਹੀਦਾ ਸੀ, ਪਰ ਦੁੱਖ ਦੀ ਗੱਲ ਹੈ, ਇਹ ਅੱਜ ਬੈਠੇ ਇੱਥੇ ਨੇ, ਪਰ ਸਾਥ ਇਹ ਫਿਰ ਭਾਜਪਾ ਦਾ ਦੇ ਰਹੇ। ਯਾਰ ਖੜ ਜਾ, ਐਵੇਂ ਨਾ ਹਰ ਥਾਂ ਬੋਲੀ ਜਾਇਆ ਕਰ।
ਤੁਸੀਂ
ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ MLA Batala ਦਾ ਵਿਧਾਨ ਸਭਾ 'ਚ ਜਲਵਾ ਫੁੱਲ ਐਕਸ਼ਨ 'ਚ ਦਿਖਾਈ ਦਿੱਤਾ। ਸ਼ਬਦਾਂ ਦੇ ਤਿੱਖੇ ਵਿਅੰਗਮਈ ਤੀਰਾਂ ਨਾਲ ਵਿਰੋਧੀਆਂ ਦੀ ਬੋਲਤੀ ਬੰਦ ਕਰਾ ਦਿੱਤੀ ਸ਼ੈਰੀ ਕਲਸੀ ਨੇ। ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਦੀਆਂ ਸਮੱਸਿਆਵਾਂ, ਮੁਸੀਬਤਾਂ ਤੇ ਦੁੱਖਾਂ ਤੋਂ ਸਦਨ ਨੂੰ ਜਾਣੂ ਕਰਾਇਆ। ਸੀਐਮ ਮਾਨ ਦਾ ਧੰਨਵਾਦ ਕਰਦੇ ਹੋਏ ਕਿਹਾ, ਸਰਕਾਰ ਨੇ ਹੜ੍ਹਾਂ ਦੇ ਮਾਰੇ ਲੋਕਾਂ ਦੀ ਬਾਂਹ ਫੜੀ ਹੈ। ਇਸੇ ਦੌਰਾਨ ਹੀ ਸ਼ੈਰੀ ਕਲਸੀ ਦਹਾੜਦੇ ਹੋਏ ਵਿਰੋਧੀਆਂ ਨੂੰ ਕਹਿੰਦੇ ਨੇ, ਓਏ ਖੜ ਜਾ ਜ਼ਰਾ, ਗੱਲ ਤਾਂ ਕਰ ਲੈਣ ਦੇ।
ਯਾਰ ਖੜ ਜਾ, ਐਵੇਂ ਨਾ ਹਰ ਥਾਂ ਬੋਲੀ ਜਾਇਆ ਕਰ।
ਤੁਸੀਂ
ਕਾਂਗਰਸ ਤੇ ਬੀਜੇਪੀ ਦੀ ਅੰਦਰ ਖਾਤੇ ਚੱਲ ਰਹੀ ਯਾਰੀ ਦਾ ਜ਼ਿਕਰ ਵੀ ਕੀਤਾ ਤੇ ਕਾਂਗਰਸ ਨੂੰ ਕਿਹਾ, ਬੀਜੇਪੀ ਨਾਲ ਨਹੀਂ, ਪੰਜਾਬ ਨਾਲ ਖੜੋ।
ਮੈਂ ਦੱਸਣਾ ਚਾਹੁੰਦਾ, 1988 ਚ ਜਿਹੜੇ ਹੜ੍ਹ ਆਏ, ਇਹ ਜਿਹੜੇ ਹੁਣ ਹੜ੍ਹ ਆਏ ਉਹਨਾਂ ਨਾਲੋਂ ਕਿਤੇ ਖਤਰਨਾਕ ਸੀ। ਮੇਰੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ 343 ਤੋਂ ਕਰੀਬ ਜਿਹੜੇ ਪਿੰਡ ਨੇ, ਉਹ ਤਬਾਹ ਹੋ ਚੁੱਕੇ ਸੀ। 2225 ਘਰਾਂ ਦਾ ਨੁਕਸਾਨ ਹੋਇਆ, 1 ਲੱਖ ਏਕੜ ਦੇ ਕਰੀਬ ਝੋਨੇ ਦੀ ਫਸਲ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ। ਪਰ ਦੁੱਖ ਦੀ ਗੱਲ ਇਹ ਹੈ, ਅੱਜ ਇੱਥੇ ਮੰਗ ਜਿਹੜੀ ਸੈਂਟਰ ਨਾਲ ਕਰਨੀ ਸੀ ਆਪਾਂ, ਅੱਜ ਸਾਨੂੰ ਜਿਹੜੇ ਓਪੋਜੀਸ਼ਨ ਵਾਲਿਆਂ ਨੂੰ ਵੀ ਸਾਡੇ ਨਾਲ ਖੜਨਾ ਚਾਹੀਦਾ ਸੀ, ਪਰ ਦੁੱਖ ਦੀ ਗੱਲ ਹੈ, ਇਹ ਅੱਜ ਬੈਠੇ ਇੱਥੇ ਨੇ, ਪਰ ਸਾਥ ਇਹ ਫਿਰ ਭਾਜਪਾ ਦਾ ਦੇ ਰਹੇ ਨੇ। ਦੁੱਖ ਲੱਗਦਾ ਹੈ। ਰਾਵੀ ਬਿਆਸ ਦੇ ਨੇੜੇ ਪਿੰਡਾਂ ਦੇ ਵਿੱਚ ਜਿਹੜੇ ਲਾਗਲੇ ਕਾਫੀ ਪਿੰਡ ਸੀ, ਜਿਸ ਤਰ੍ਹਾਂ ਡੇਰਾ ਬਾਬਾ ਨਾਨਕ ਲਾਗੇ ਠੇਠਰ ਕੇ ਹੋ ਗਿਆ, ਮਨਸੂਰ ਹੋ ਗਿਆ, ਸ਼ਹਿਜ਼ਾਦਾ, ਗੁਣੀਆਂ, ਲੇਖਾ, ਗੋਸਲ, ਮੰਝ ਦਾਖਲਾ ਆਦਿ ਹੋਰ ਵੀ ਪਿੰਡ, ਜਦੋਂ ਪਾਣੀ ਆਇਆ ਕਈ ਟਿਊਬਵੈੱਲਾਂ ਦੇ ਬੋਰ ਜਿਹੜੇ ਬੈਠ ਗਏ, ਟਰੈਕਟਰ ਜਿਹੜੇ ਉਹ ਖਰਾਬ ਹੋ ਗਏ, ਖੇਤੀ ਦੀਆਂ ਹੋਰ ਮਸ਼ੀਨਰੀਆਂ ਜਿਹੜੀਆਂ ਉਹ ਤਬਾਹ ਹੋ ਗਈਆਂ। ਅੱਜ ਉਹਨਾਂ ਦੇ ਹੱਕਾਂ ਦੀ ਗੱਲ ਕਰਨੀ ਸੀ, ਪਰ ਦੁੱਖ ਦੀ ਗੱਲ ਫਿਰ ਲੜ ਕੇ ਚਲੇ ਜਾਣਾ, ਫਿਰ ਕਹਿਣਾ ਵੀ ਤੁਸੀਂ ਪੰਜਾਬ ਦੇ ਹਿਤੈਸ਼ੀ ਨਹੀਂ। ਅਸੀਂ ਤੇ ਪੰਜਾਬ ਦੀ ਗੱਲ ਕਰਦੇ ਹਾਂ, ਅਸੀਂ ਤੇ ਪੰਜਾਬ ਦੇ ਹੱਕ ਮੰਗਣਾ ਚਾਹੁੰਦੇ ਹਾਂ। ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਕਿਹਾ ਸੀ ਵੀ ਕੇਂਦਰ ਨੇ 60,000 ਕਰੋੜ ਦੇਣਾ ਹੈ ਸਾਡਾ, ਤੇ ਆਏ ਮੋਦੀ ਸਾਹਿਬ ਕਿੰਨੇ ਪੈਸੇ ਦੇ ਗਏ? 1600 ਕਰੋੜ। ਆਪੇ ਮੰਨੀ ਜਾਂਦੇ ਆਪਾਂ ਘੱਟੋ ਘੱਟ ਨਹੀਂ 20,000 ਕਰੋੜ ਦੇਣਾ ਚਾਹੀਦਾ ਸੀ, ਫਿਰ ਗੱਲ ਕਿਉਂ ਨਹੀਂ ਕਰਦੇ? ਅਫਸੋਸ, ਕਿਤੇ ਨਾ ਕਿਤੇ ਜਿਹੜੀ ਸਾਂਝ ਹੈ ਉਹ ਜ਼ਰੂਰ ਜਿਹੜੀ ਬਰਕਰਾਰ ਨਜ਼ਰ ਆਉਂਦੀ ਹੈ। ਮੈਂ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਡੇਰਾ ਬਾਬਾ ਨਾਨਕ, ਯਾਰ ਖੜ ਜਾ, ਐਵੇਂ ਨਾ ਹਰ ਥਾਂ ਬੋਲੀ ਜਾਇਆ ਕਰ।
ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ।
ਕਲਾਨੌਰ ਕਸਬੇ ਦੇ ਵਿੱਚ 1300 ਏਕੜ ਜਿਹੜੀ ਪੰਚਾਇਤੀ ਜ਼ਮੀਨ ਹੈ ਜੀ, ਉੱਥੇ ਵੀ ਕਾਫੀ ਜਿਹੜੀ ਝੋਨੇ ਦੀ ਫਸਲ ਹੈ ਜਦੋਂ ਪਾਣੀ ਆ ਗਿਆ ਖਰਾਬ ਹੋ ਚੁੱਕੀ ਸੀ। ਉਹਨਾਂ ਨੇ ਜ਼ਮੀਨਦਾਰਾਂ ਨੇ ਮੰਗ ਕੀਤੀ ਵੀ ਇਹ ਪੰਚਾਇਤੀ ਜ਼ਮੀਨ ਹੈ, ਹਰ ਸਾਲ ਜਿਹੜਾ ਇਹਦਾ ਠੇਕਾ ਜਿਹੜਾ ਦਿੱਤਾ ਜਾਂਦਾ ਹੈ, ਇਸ ਸਾਲ ਜਿਹੜਾ ਉਹ ਠੇਕਾ ਜਿਹੜਾ ਸਾਡੇ ਤੋਂ ਨਾ ਲਿਆ ਜਾਵੇ। ਇਹ ਗੱਲ ਜਿਹੜੀ ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਅੱਗੇ ਰੱਖੀ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਪਰਵਾਹ ਨਾ ਕਰੋ। ਇਹ ਹੁੰਦੇ ਨੇ ਲੋਕਾਂ ਦੇ ਮੁੱਖ ਮੰਤਰੀ। ਉਸ ਤੋਂ ਬਾਅਦ ਜਦੋਂ ਦੀਨਾ ਨਗਰ ਵਿਖੇ ਗਏ ਮੁੱਖ ਮੰਤਰੀ ਸਾਹਿਬ, ਨਾਲ ਸਾਰਾ ਪ੍ਰਸ਼ਾਸਨ ਸੀ, ਇਹ ਲੋਕਾਂ ਦੀ ਮੰਗ ਸੀ ਵੀ ਪਾਣੀ ਜ਼ਿਆਦਾ ਆ ਗਿਆ, ਪਾਣੀ ਦੇ ਨਾਲ ਮਿੱਟੀ, ਗਾਰ, ਰੇਤਾ ਆ ਗਈ। ਉਹਨਾਂ ਦੇ ਵਿੱਚੋਂ ਕਈ ਜ਼ਿਮੀਂਦਾਰਾਂ ਨੇ ਬੇਨਤੀ ਕੀਤੀ ਸੀ ਵੀ ਸਾਨੂੰ ਜਿਹੜੀ ਇਹ ਜ਼ਮੀਨ ਦੇ ਵਿੱਚੋਂ ਮਿੱਟੀ ਪੁੱਟਣ ਦੀ, ਰੇਤ ਚੁੱਕਣ ਦੀ ਇਜਾਜ਼ਤ ਦੇ ਦਿੱਤੀ ਜਾਵੇ। ਤਾਂ ਜਦੋਂ ਇਹ ਗੱਲ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਰਹਿਨੁਮਾਈ ਹੇਠ ਆਈ ਤੇ ਅੱਜ ਉਹਦੇ ਤੇ ਫੈਸਲਾ ਕੀਤਾ ਗਿਆ, ਜਿਹਦੀ ਖੇਤ ਹੈ ਉਹਦੀ ਰੇਤ। ਸੋ ਇਹ ਮੈਂ ਆਪ ਜੀ ਨੂੰ ਦੱਸ,
ਤੁਸੀਂ ਉਹਨਾਂ ਨਾਲ ਗੱਲ ਕਰ ਲੈਂਦੇ, ਫਿਰ ਆਪਾਂ ਕਰ ਲੈਂਦੇ ਅੱਗੇ ਡਿਸਕਸ਼ਨ ਚੱਲ। ਲੈਟ ਹਿਮ, ਤੁਹਾਨੂੰ ਬੁਲਾ ਦਿਆਂਗੇ ਅਗਲੀ ਵਾਰ, ਕਰਦੇ ਹਾਂ, ਕੋਈ ਨਹੀਂ।
ਤੁਸੀਂ
ਤੁਹਾਡਾ ਨਾਮ ਹੈਗਾ, you will speak, you will speak. ਜੀ ਜੀ ਜੀ
ਜਦੋਂ ਤੁਹਾਨੂੰ ਸਮਾਂ ਮਿਲੂ ਬੋਲਿਓ ਜੀ। ਉਸ ਤੋਂ ਬਾਅਦ ਜਦੋਂ ਦੇਖਿਆ ਪਾਣੀ ਉਤਰਿਆ, ਕਈ ਸਕੂਲ, ਹਸਪਤਾਲ ਜਿਨ੍ਹਾਂ ਦਾ ਫਰਨੀਚਰ ਖਰਾਬ ਹੋ ਚੁੱਕਿਆ ਸੀ, ਕਈ ਘਰਾਂ ਦੇ ਵਿੱਚ ਤਰੇੜਾਂ ਪੈ ਚੁੱਕੀਆਂ ਸੀ, ਕਈ ਘਰਾਂ ਦੇ ਵਿੱਚ ਜਾਨੀ ਮਾਲੀ ਨੁਕਸਾਨ ਵੀ ਹੋਇਆ, ਪਸ਼ੂ ਮਰ ਚੁੱਕੇ ਸੀ, ਕਈਆਂ ਦਾ ਕਿੱਤਾ ਹੀ ਜਿਹੜਾ ਪਸ਼ੂਆਂ ਦੇ ਸਿਰ ਤੇ ਸੀ।
ਤੁਸੀਂ ਇੱਧਰ ਗੱਲ ਕਰੋ ਜੀ। ਜੀ,
ਸੋ ਅੱਜ ਉਹਨਾਂ ਦੇ ਹੱਕ ਲਈ ਗੱਲ ਕਰਨ ਲਈ, ਉਹਨਾਂ ਦੇ ਹੱਕ ਲਈ ਕੇਂਦਰ ਦੇ ਨਾਲ ਜਿਹੜਾ ਅਸੀਂ ਉਹ ਰਾਹਤ ਫੰਡ ਜਿਹੜਾ ਮੰਗਣ ਦੀ ਗੱਲ ਕਰ ਰਹੇ ਸੀ, ਪਰ ਦੁੱਖ ਦੀ ਗੱਲ ਇਹ ਅੱਜ ਫੇਰ ਸਾਡੇ ਵਿਰੋਧੀ ਕਿਤੇ ਨਾ ਕਿਤੇ ਉਹਨਾਂ ਨਾਲ ਸਾਂਝ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਸੋ ਇਹ ਪੰਜਾਬ ਹੈ, ਪੰਜਾਬ ਨੇ ਹਮੇਸ਼ਾ ਸਾਰੇ ਦੇਸ਼ ਦਾ ਢਿੱਡ ਭਰਿਆ, ਇਸ ਪੰਜਾਬ ਨੇ ਕੁਰਬਾਨੀਆਂ ਦਿੱਤੀਆਂ ਨੇ, ਸ਼ਾਂਤੀ ਨੂੰ ਬਹਾਲ ਰੱਖਿਆ, ਪਰ ਅੱਜ ਪੰਜਾਬ ਦੇ ਨਾਲ ਖੜਨ ਦੀ ਗੱਲ ਸੀ, ਅੱਜ ਪੰਜਾਬ ਦੇ ਹੱਕਾਂ ਦੀ ਗੱਲ ਸੀ।
ਅੱਜ ਪੰਜਾਬ ਦੇ ਨਾਲ ਜਿਹੜੇ ਦੁੱਖ ਤਕਲੀਫਾਂ 'ਚ ਲੋਕ ਰਹਿ ਰਹੇ ਸੀ, ਉਹਨਾਂ ਦੇ ਨਾਲ ਆਸਰਾ ਦੇਣ ਦੀ ਗੱਲ ਸੀ, ਪਰ ਅਫਸੋਸ ਆਸਰਾ ਨਜ਼ਰ ਨਹੀਂ ਆਇਆ। ਸੋ ਅਸੀਂ ਪਹਿਲਾਂ ਵੀ ਕਿਹਾ ਸੀ ਵੀ ਅਸੀਂ ਰਾਜਨੀਤੀ ਕਰਨ ਨਹੀਂ ਆਏ, ਰਾਜਨੀਤੀ ਨੂੰ ਬਦਲਣ ਆਏ। ਮੈਂ ਧੰਨਵਾਦ ਕਰਦਾ ਆਪਣੇ ਮੰਤਰੀ ਸਾਹਿਬਾਨਾਂ ਦਾ, ਮੈਂ ਧੰਨਵਾਦ ਕਰਦਾ ਸਾਡੇ MLA ਸਾਹਿਬਾਨਾਂ ਦਾ, ਜਿਨ੍ਹਾਂ ਨੇ ਘਰ ਨਹੀਂ ਵੇਖਿਆ, ਰਾਤ ਦਿਨ ਜਿਹੜੇ ਹੜ੍ਹਾਂ ਦੇ ਵਿੱਚ ਆਪਣੀ ਰਾਤ ਦਿਨ ਮਿਹਨਤ ਕੀਤੀ ਔਰ ਲੋਕਾਂ ਦਾ ਸਾਥ ਦਿੱਤਾ। ਜੇ ਲੋਕਾਂ ਦਾ ਸਾਥ ਦਿੱਤਾ, ਪਹਿਲਾਂ ਕੀ ਚੱਲਦਾ ਸੀ? ਪਹਿਲਾਂ ਚੱਲਦਾ ਸੀ ਕਾਂਗਰਸੀਆਂ ਨੇ ਲਿਆ ਹੈਲੀਕਾਪਟਰ ਤੋਂ ਜਾਇਜ਼ਾ ਹੜ੍ਹ ਪ੍ਰਭਾਵਿਤਾਂ ਦਾ।
Thank you.
ਇਸ ਤਰ੍ਹਾਂ ਹੀ ਅਕਾਲੀਆਂ ਦਾ ਚੱਲਦਾ ਸੀ ਵੀ ਇਹਨਾਂ ਨੇ ਵੀ ਲਿਆ ਹੜ੍ਹ ਪ੍ਰਭਾਵਿਤਾਂ ਦਾ ਜਾਇਜ਼ਾ ਹੈਲੀਕਾਪਟਰ ਰਾਹੀਂ।
Thank you.
ਪਰ ਇੱਕ ਗੱਲ ਮੈਂ ਕਹਿ ਦਿਆਂ, ਇਹਨਾਂ ਆਮ ਘਰਾਂ ਦੇ ਮੰਤਰੀਆਂ ਨੇ, MLA ਨੇ ਅੱਜ ਜਿਹੜੇ ਉੱਤੇ ਅਸਮਾਨ ਤੇ ਤੁਰੇ ਫਿਰਦੇ ਸੀ, ਅੱਜ ਬੰਬੂ ਘਾਟ 'ਚ ਬਿਠਾ ਦਿੱਤੇ।
ਠੀਕ।